ਅਕਸਰ ਹੀ ਬਾਰਾਮਾਸੀ ਨਿੰਬੂ ਬਾਰੇ ਸਵਾਲ ਹੁੰਦਾ ਕਿ ਕੀ ਇਹਦਾ ਰੰਗ ਪੀਲਾ ਹੁੰਦਾ ਗਾ, ਤਾਂ ਤੁਹਾਨੂੰ ਦਿਖਾ ਦਈਏ ਕਿ ਇਸ ਤਰ੍ਹਾਂ ਇਹਦਾ ਰੰਗ ਜਿਹੜਾ ਪੀਲਾ ਹੋ ਜਾਂਦਾ ਗਾ ਪੱਕਣ ਦੇ ਉੱਪਰ। ਹਜੇ ਨਾਲੇ ਪੂਰੀ ਤਰ੍ਹਾਂ ਨਹੀਂ ਇਹ ਜਿਹੜਾ ਪੱਕਿਆ ਗਾ, ਫਿਰ ਵੀ ਇਹਦੇ ਵਿੱਚ ਪੀਲਾਪਣ ਹੁਣ ਆਉਣਾ ਹੋ ਗਿਆ, ਨਹੀਂ ਆਉਣਾ ਸ਼ੁਰੂ ਹੋ ਗਿਆ, ਨਹੀਂ ਤਾਂ ਇਹਨੇ ਜਿਹੜਾ ਆਸਾਨੀ ਨਾਲ ਟੁੱਟ ਜਾਣਾ ਸੀਗਾ। ਅਤੇ ਇਹ ਪੀਲਾ ਰੰਗ ਬਣਦਾ ਇਹਦੇ ਵਿੱਚ, ਸਰਦੀਆਂ ਦੇ ਵਿੱਚ ਵੀ ਬਣਦਾ, ਗਰਮੀਆਂ ਦੇ ਵਿੱਚ ਵੀ ਬਣਦਾ, ਪਰ ਇਹਨੂੰ ਤੁਸੀਂ ਥੋੜ੍ਹਾ ਜਿਹਾ ਜੇ ਹਰੇ ਰੰਗ ਦੇ ਵਿੱਚ ਵੀ ਤੋੜ ਲੈਂਦੇ ਹੋ ਤਾਂ ਵੀ ਜਿਹੜਾ ਇਹਦਾ ਟੇਸਟ ਤੁਹਾਨੂੰ ਵਧੀਆ ਮਿਲੂਗਾ। ਕੁਛ ਵੀਰਾਂ ਦਾ ਜਿਹੜਾ ਇਹ ਵੀ ਕਹਿਣਾ ਗਾ ਕਿ ਜਿਹੜਾ ਇਹਦੇ ਵਿੱਚ ਖਟਿਆਸ ਜਿਹੜੀ ਦੂਜੇ ਨਿੰਬੂ ਨਾਲੋਂ ਘੱਟ ਹੁੰਦੀ ਹੈ। ਥੋੜ੍ਹਾ ਬਹੁਤਾ ਅੰਤਰ ਹੈਗਾ ਗਾ, ਪਰ ਜਿਹੜਾ ਇੰਨਾ ਜ਼ਿਆਦਾ ਅੰਤਰ ਨਹੀਂ ਹੈਗਾ, ਕਿਉਂਕਿ ਹਰੇਕ ਬੂਟੇ ਦੇ ਆਪੋ ਆਪਣੇ ਗੁਣ ਹੁੰਦੇ ਨੇ। ਕਿਸੇ ਫਲ ਦਾ ਟੇਸਟ ਦੂਜੇ ਫਲ ਦੇ ਨਾਲ ਨਹੀਂ ਮਿਲਦਾ ਹੁੰਦਾ ਗਾ। ਜਿਵੇਂ ਕਿ ਆਪਾਂ ਮਾਲਟੇ ਅਤੇ ਸੰਤਰੇ ਦੇ ਵਿੱਚ ਲਾ ਲਈਏ, ਉਦੋਂ ਬਾਅਦ ਆਪਾਂ ਚਕੋਤਰੇ ਦੇ ਵਿੱਚ ਚਲੇ ਜਾਈਏ, ਮਿੱਠੇ ਦੇ ਵਿੱਚ ਚਲੇ ਜਾਈਏ, ਡੇਜ਼ੀ ਦੇ ਵਿੱਚ ਚਲੇ ਜਾਈਏ, ਤਾਂ ਉਹ ਸਾਰਿਆਂ ਦਾ ਵੱਖੋ ਵੱਖਰਾ ਟੇਸਟ ਹੁੰਦਾ ਗਾ। ਸੋ ਇਹਨਾਂ ਚੀਜ਼ਾਂ ਦਾ ਮਤਲਬ ਇਹ ਹੁੰਦਾ ਕਿ ਆਪਾਂ ਵਰਾਇਟੀਆਂ ਉਹ ਲਾ ਲਈਏ ਕਿ ਆਪਾਂ ਨੂੰ ਸਾਲ ਭਰ ਜਿਹੜਾ ਆਪਣਾ ਸਰਕਲ ਫਲ ਦਾ ਬਣਿਆ ਰਹੇ ਜੀ। ਧੰਨਵਾਦ।